ਚੰਗੇ ਸੰਸਕਾਰ। ਕਿਸੇ ਨੂੰ ਵੀ ਲਗਾਤਾਰ ਦੋ ਵਾਰ ਤੋਂ ਵੱਧ ਫੋਨ ਨਾ ਕਰੋ। ਜੇਕਰ ਉਹ ਤੁਹਾਡਾ ਫੋਨ ਨਹੀਂ ਚੁੱਕਦੇ, ਮੰਨ ਲਓ ਕਿ ਉਹਨਾਂ ਕੋਲ ਇਸ ਵੇਲੇ ਕੋਈ ਹੋਰ ਜ਼ਰੂਰੀ ਕੰਮ ਹੈ। ਲਏ ਗਏ ਪੈਸੇ ਦੂਜੇ ਵਿਅਕਤੀ ਦੇ ਯਾਦ ਦਿਵਾਉਣ ਜਾਂ ਮੰਗਣ ਤੋਂ ਪਹਿਲਾਂ ਵਾਪਸ ਕਰ ਦਿਓ। ਇਹ ਤੁਹਾਡੀ ਇਮਾਨਦਾਰੀ ਅਤੇ ਚਰਿੱਤਰ ਨੂੰ ਦਰਸਾਉਂਦਾ ਹੈ। ਜਦੋਂ ਕੋਈ ਤੁਹਾਨੂੰ ਲੰਚ, ਡਿਨਰ ਦੇ ਰਿਹਾ ਹੋਵੇ ਤਾਂ ਕਦੇ ਵੀ ਮੀਨੂ 'ਤੇ ਸਭ ਤੋਂ ਮਹਿੰਗਾ ਖਾਣਾ ਆਰਡਰ ਨਾ ਕਰੋ। ਜੇ ਸੰਭਵ ਹੋਵੇ ਤਾਂ ਉਹਨਾਂ ਨੂੰ ਆਪਣੀ ਪਸੰਦ ਦਾ ਖਾਣਾ ਆਰਡਰ ਕਰਨ ਦੇ ਲਈ ਕਹੋ। ਉਹ ਤਾਂ ਤੁਸੀਂ ਅਜੇ ਵਿਆਹੇ ਨਹੀਂ ਹੋ ਜਾਂ ਕੀ ਤੁਹਾਡੇ ਬੱਚੇ ਨਹੀਂ ਹਨ, ਤੁਸੀਂ ਘਰ ਕਿਉਂ ਨਹੀਂ ਖਰੀਦਦੇ ਜਾਂ ਤੁਸੀਂ ਕਾਰ ਕਿਉਂ ਨਹੀਂ ਖਰੀਦਦੇ ਵਰਗੇ ਅਜੀਬ ਸਵਾਲ ਨਾ ਪੁੱਛੋ। ਇਹ ਤੁਹਾਡੀ ਸਮੱਸਿਆ ਨਹੀਂ ਹੈ। ਜੇਕਰ ਤੁਸੀਂ ਕਿਸੇ ਦੋਸਤ ਨਾਲ ਟੈਕਸੀ ਲੈਂਦੇ ਹੋ ਅਤੇ ਉਹ ਹੁਣੇ ਭੁਗਤਾਨ ਕਰਦਾ ਹੈ, ਤਾਂ ਅਗਲੀ ਵਾਰ ਭੁਗਤਾਨ ਕਰਨ ਦੀ ਤੁਸੀਂ ਕੋਸ਼ਿਸ਼ ਕਰੋ। ਵਿਚਾਰਾਂ ਦੀ ਵਿਭਿੰਨਤਾ ਦਾ ਸਤਿਕਾਰ ਕਰੋ। ਯਾਦ ਰੱਖੋ ਕਿ ਜਿਸ ਨੂੰ ਤੁਸੀਂ 6 ਦੇ ਰੂਪ ਵਿੱਚ ਦੇਖਦੇ ਹੋ, ਉਹ ਦੂਜੇ ਪਾਸਿਓਂ ਆਉਣ ਵਾਲੇ ਵਿਅਕਤੀ ਨੂੰ 9 ਦੇ ਰੂਪ ਵਿੱਚ ਦਿਖਾਈ ਦੇਵੇਗਾ। ਜਦੋਂ ਲੋਕ ਗੱਲ ਕਰ ਰਹੇ ਹੋਣ ਤਾਂ ਕਦੇ ਵੀ ਉਹਨਾਂ ਨੂੰ ਨਾ ਰੋਕੋ। ਉਹਨਾਂ ਨੂੰ ਉਹ ਕਹਿਣ ਦਿਓ ਜੋ ਉਹਨਾਂ ਨੂੰ ਕਹਿਣਾ ਹੈ। ਜੇਕਰ ਤੁਸੀਂ ਕਿਸੇ ਨੂੰ ਛੇੜਦੇ ਹੋ ਅਤੇ ਉਹ ਇਸ ਦਾ ਆਨੰਦ ਨਹੀਂ ਮਾਣਦੇ ਤਾਂ ਇਸ ਨੂੰ ਬੰਦ ਕਰੋ ਅਤੇ ਦੁਬਾਰਾ ਕਦੇ ਵੀ ਅਜਿਹਾ ਨਾ ਕਰੋ। ਜਦੋਂ ਕੋਈ ਤੁਹਾਡੀ ਪ੍ਰਸ਼ੰਸਾ ਕਰਦਾ ਹੈ ਤਾਂ ਹਮੇਸ਼ਾ ਉਸਦਾ ਧੰਨਵਾਦ ਕਰੋ। ਸਰਬਜਨਿਕ ਤੌਰ 'ਤੇ ਪ੍ਰਸ਼ੰਸਾ ਕਰੋ, ਨਿੱਜੀ ਤੌਰ 'ਤੇ ਆਲੋਚਨਾ ਸਿਰਫ ਉਦੋਂ ਹੀ ਕਰੋ ਜਦੋਂ ਜ਼ਰੂਰੀ ਹੋਵੇ। ਕਿਸੇ ਦੇ ਭਾਰ 'ਤੇ ਟਿੱਪਣੀ ਕਰਨ ਦਾ ਕਦੇ ਕੋਈ ਮਤਲਬ ਨਹੀਂ ਹੁੰਦਾ, ਬਸ ਇਹ ਕਹਿਣਾ ਤੁਸੀਂ ਬਹੁਤ ਵਧੀਆ ਲੱਗ ਰਹੇ ਹੋ। ਜਦੋਂ ਕੋਈ ਤੁਹਾਨੂੰ ਆਪਣੇ ਮੋਬਾਈਲ 'ਤੇ ਫੋਟੋ ਦਿਖਾਉਂਦਾ ਹੈ, ਉਸਦੇ ਮੋਬਾਈਲ 'ਤੇ ਖੁਦ ਖੱਬੇ ਜਾਂ ਸੱਜੇ ਸਵਾਈਪ ਨਾ ਕਰੋ। ਤੁਹਾਨੂੰ ਨਹੀਂ ਪਤਾ ਕਿ ਅੱਗੋਂ ਉਸਦੀ ਨਿੱਜੀ ਫੋਟੋ ਹੈ। ਜੇਕਰ ਕੋਈ ਸਹਿਕਰਮੀ ਤੁਹਾਨੂੰ ਦੱਸਦਾ ਹੈ ਕਿ ਉਸਨੂੰ ਡਾਕਟਰ ਨੂੰ ਮਿਲਣ ਦੀ ਲੋੜ ਹੈ, ਤਾਂ ਇਹ ਨਾ ਪੁੱਛੋ ਕਿ ਮੁਲਾਕਾਤ ਕਿਸ ਲਈ ਹੈ। ਸਿਰਫ ਇਹ ਕਹੋ ਕਿ ਮੈਨੂੰ ਉਮੀਦ ਹੈ ਕਿ ਤੁਸੀਂ ਠੀਕ ਹੋਵੋਗੇ। ਆਪਣੀ ਨਿੱਜੀ ਬਿਮਾਰੀ ਦੱਸਣ ਲਈ ਉਹਨਾਂ ਨੂੰ ਬੇਆਰਾਮ ਸਥਿਤੀ ਵਿੱਚ ਨਾ ਪਾਓ। ਜੇ ਤੁਸੀਂ ਆਪਣੇ ਤੋਂ ਹੇਠਲੇ ਲੋਕਾਂ ਨਾਲ ਸਤਿਕਾਰ ਨਾਲ ਪੇਸ਼ ਆਉਂਦੇ ਹੋ ਤਾਂ ਲੋਕ ਧਿਆਨ ਦੇਣਗੇ। ਜੇਕਰ ਕੋਈ ਤੁਹਾਡੇ ਨਾਲ ਸਿੱਧੀ ਗੱਲ ਕਰ ਰਿਹਾ ਹੈ ਤਾਂ ਆਪਣੇ ਫੋਨ ਨੂੰ ਦੇਖਣਾ ਚੰਗੇ ਸੰਸਕਾਰ ਨਹੀਂ। ਕਦੇ ਵੀ ਬਿਨਾਂ ਮੰਗੇ ਸਲਾਹ ਨਾ ਦਿਓ ਜਦੋਂ ਤੱਕ ਤੁਹਾਨੂੰ ਨਾ ਪੁੱਛਿਆ ਜਾਵੇ। ਜਦੋਂ ਤੁਸੀਂ ਕਿਸੇ ਨੂੰ ਬਹੁਤ ਸਮੇਂ ਬਾਅਦ ਮਿਲਦੇ ਹੋ ਤਾਂ ਉਹਨਾਂ ਨੂੰ ਉਹਨਾਂ ਦੀ ਉਮਰ ਅਤੇ ਤਨਖਾਹ ਬਾਰੇ ਨਾ ਪੁੱਛੋ ਜਦੋਂ ਤੱਕ ਉਹ ਇਸ ਬਾਰੇ ਨਾ ਦੱਸਣ। ਆਪਣੇ ਕੰਮ ਵੱਲ ਧਿਆਨ ਦਿਓ, ਹਮੇਸ਼ਾ ਆਪਣੇ ਕੰਮ ਤੋਂ ਕੰਮ ਰੱਖੋ। ਜਦੋਂ ਤੁਸੀਂ ਸੜਕ 'ਤੇ ਕਿਸੇ ਨਾਲ ਗੱਲ ਕਰ ਰਹੇ ਹੋਵੋ ਤਾਂ ਆਪਣੇ ਸਨਗਲਾਸ ਉਤਾਰ ਦਿਓ, ਇਹ ਸਤਿਕਾਰ ਦੀ ਨਿਸ਼ਾਨੀ ਹੈ। ਤੁਹਾਡੀ ਬੋਲੀ ਵਿੱਚ ਅੱਖਾਂ ਦਾ ਸੰਪਰਕ ਮਹੱਤਵਪੂਰਨ ਹੈ। ਕਦੇ ਵੀ ਗਰੀਬ ਲੋਕਾਂ ਦੇ ਵਿਚਕਾਰ ਆਪਣੀ ਦੌਲਤ ਬਾਰੇ ਗੱਲ ਨਾ ਕਰੋ। ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ, ਚੈਨਲ ਨਿਮਰਤ ਟਿਪਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਜੀ।